ਅਸੀਂ ਮਾਂ ਨੂੰ ਕਦੀ ਭੁੱਲ ਨਹੀਂ ਸਕਦੇ, ਯਾਦ ਰੱਖਿਓ। ਜਿਹੜੇ ਬੱਚੇ ਮਾਤਾ ਪਿਤਾ ਨੂੰ ਭੁੱਲ ਜਾਂਦੇ ਆ ਨਾ, ਜਿਹੜੇ ਬੱਚੇ ਮਾਤਾ ਪਿਤਾ ਦਾ ਸਤਿਕਾਰ ਭੁੱਲ ਜਾਂਦੇ ਆ, ਆਪਾਂ ਕਹਿੰਦੇ ਜੀ ਅੱਜ ਮਦਰ ਡੇ ਹੈ, ਅੱਜ ਫਾਦਰ ਡੇ ਹੈ। ਉਹ ਭਲਿਓ, ਤੁਸੀਂ ਸਾਲ ਬਾਅਦ ਇੱਕ ਮਦਰ ਡੇ ਤੇ ਇੱਕ ਫਾਦਰ ਡੇ ਰੱਖ ਲਿਆ, ਉਹ ਮਾਂ ਨੂੰ ਕਿੱਦਾਂ ਭੁੱਲੋਗੇ ਜਿਹਨੇ ਹਰ ਪਲ ਤੈਨੂੰ ਆਪਣੇ ਕੋਲ ਰੱਖਿਆ ਸੀ, ਜਿਹੜੀ ਹਰ ਸਾਹ ਦੇ ਨਾਲ ਤੈਨੂੰ ਸਾਹ ਦੇ ਰਹੀ ਸੀ। ਮਾਂ ਨੂੰ ਸਾਹ ਆਉਂਦਾ ਸੀ, ਤੈਨੂੰ ਸਾਹ ਆਉਂਦਾ ਸੀ। ਮਾਂ ਖੁਰਾਕ ਖਾਂਦੀ ਸੀ ਤੇ ਮਾਂ ਦੇ ਗਰਭ ਵਿੱਚ ਉਹ ਭਲਿਆ ਤੈਨੂੰ ਮਾਂ ਨਾਭੀ ਦੇ ਰਾਹੀਂ ਭੋਜਨ ਦੇ ਰਹੀ ਸੀ। ਤੂੰ ਅੱਜ ਮਦਰ ਡੇ ਤੇ ਅੱਜ ਫਾਦਰ ਡੇ ਤੇ ਨਿਰਭਰ ਹੋ ਗਿਆ। ਅੱਜ ਤੂੰ ਸਾਲ ਬਾਅਦ ਮਾਂ ਨੂੰ ਚੇਤੇ ਕਰਦਾ, ਉਹ ਤੈਨੂੰ ਤੇ ਮਾਂ ਕਦੀ ਭੁੱਲਣੀ ਨਹੀਂ ਚਾਹੀਦੀ, ਤੈਨੂੰ ਪਿਤਾ ਕਦੀ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਪਰਮਾਤਮਾ ਨੇ ਉਹਨਾਂ ਦੇ ਰਾਹੀਂ ਤੈਨੂੰ ਸੰਸਾਰ ਦਿਖਾਇਆ ਹੈ। ਅੱਜ ਉਹ ਬੱਚੇ ਵੀ ਮੈਂ ਦੇਖੇ ਆ, ਮਾਵਾਂ ਸੜਕਾਂ ਤੇ ਰੁਲਦੀਆਂ, ਬਿਰਧ ਆਸ਼ਰਮਾਂ ਦੇ ਵਿੱਚ ਬੈਠੀਆਂ, ਪਰ ਪਿਆਰਿਓ ਨਾ ਉਹਨਾਂ ਬੱਚਿਆਂ ਨੂੰ ਪਰਵਾਹ ਆ ਤੇ ਨਾ ਘਰਦਿਆਂ ਨੂੰ ਪਰਵਾਹ ਹੁੰਦੀ ਹੈ ਵੀ ਬੁੱਢੀ ਮਾਈ ਕਿੱਥੇ ਬੈਠੀ ਹੈ। ਇਹ ਹਾਲਤ ਹੋ ਗਈ ਆ ਸਾਡੇ ਸਮਾਜ ਦੀ।